ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਜੀ ਅੱਜ ਦਾ vlog. ਤੇ ਹੁਣੀ ਹੁਣੀ ਹਨਾ ਮੈਂ ਆਪਣੇ ਜਿਹੜੇ ਹੈਗੇ ਬੂਟ ਧੋ ਕੇ ਹਟੀ ਸੀਗੀ, ਕਿਉਂਕਿ ਬਹੁਤ ਹੀ ਜ਼ਿਆਦਾ ਗੰਦੇ ਹੋਏ ਪਏ ਸੀ ਮੇਰੇ ਬੂਟ, ਤੇ ਸਾਫ਼ ਕਰਨ ਤੋਂ ਬਾਅਦ ਇੰਨੇ ਜ਼ਿਆਦਾ ਵਧੀਆ ਲੱਗ ਰਹੇ ਸੀਗੇ। ਦੇਖੋ ਬੂਟ ਜਿਹੜੇ ਆ ਮੈਂ ਧੋਤੇ ਸੀ, ਇੰਨੇ ਸਾਫ਼ ਜਿਹੜੇ ਹੈਗੇ ਹੋ ਗਏ ਆ। ਕੱਲ੍ਹ ਤੱਕ ਇਹ ਸੁੱਕ ਜਾਣਗੇ, ਕਿਉਂਕਿ ਕੱਲ੍ਹ ਨੂੰ ਹੈ ਸੰਡੇ। ਕਿਉਂਕਿ ਫਿਰ ਜੇ ਮੰਨ ਮੰਨ ਲਓ ਹੈ ਨਾ ਮੈਂ ਕੱਲ੍ਹ ਧੋਂਦੀ ਸ਼ਾਮ ਜਿਹੇ ਨੂੰ, ਫਿਰ ਜਿਹੜੇ ਬੂਟ ਸੁੱਕਣੇ ਨਹੀਂ ਸੀ, ਮੈਂ ਮੰਡੇ ਨੂੰ ਸਵੇਰੇ ਸਕੂਲ ਵੀ ਪਾ ਕੇ ਜਾਣੇ ਆ। ਇਸ ਕਰਕੇ ਮੈਂ ਅੱਜ ਸ਼ਾਮ ਨੂੰ ਧੋ ਤੇ ਤਾਂ ਕਿ ਕੱਲ੍ਹ ਪੂਰੇ ਚੰਗੀ ਤਰ੍ਹਾਂ ਸੁੱਕ ਜਾਣ, ਫਿਰ ਪਰਸੋਂ ਮੈਂ ਸੋਰੀ ਪਰਸੋਂ ਮੈਂ ਸਕੂਲ ਪਾ ਜਾਣਾ। ਹਾਂ, ਕੀ ਧਰਿਆ ਹੋਇਆ ਇਕੱਲੇ ਹੀ? ਅੱਛਾ, ਚਾਹ ਬਣੀ ਧਰੀ ਹੋਈ ਆ ਅੰਮਾ ਨੇ। ਜਾਂ ਪਾਪਾ ਨਹਾ ਰਹੇ ਸੀਗੇ। ਮੰਮਾ ਤੁਸੀਂ ਬੈੱਡ ਸੈੱਟ ਕਰ ਰਹੇ ਹੋ? ਮੈਂ ਸੋਚਿਆ ਸੀ ਮੈਂ ਕਰ ਦਿੰਦੀ ਹਾਂ ਉਰੇ ਲਗਾ ਕੇ ਕੈਮਰਾ।
ਹਾਂ। ਅੱਛਾ, ਕਰਦੇ।
ਚਲੋ ਕੋਈ ਨਹੀਂ, ਕਰ ਲਓ ਹੁਣ।
ਨਹੀਂ, ਕਰਦੇ ਕਰਦੇ, ਮੈਂ ਚਾਹ ਬਣਾ ਰਹੀ ਹਾਂ।
ਅੱਛਾ, ਚਾਹ ਪਕੌੜੇ ਬਣਾ ਲਓ ਮੰਮਾ ਨਾਲ।
ਉਹ ਤੇ ਟਾਈਮ ਪਕੌੜੇ ਦਾ ਨਹੀਂ ਟਾਈਮ, ਪਾਪਾ ਨੇ ਜਲਦੀ ਜਾਣਾ ਹੋਣਾ।
ਬੇਸਣ ਵਾਲੇ ਬਣਾ ਲੈਂਦੇ ਆ।
ਵਧੀਆ ਤਾਂ ਨਹੀਂ ਨਾ ਕੱਪੜੇ ਕਰਦੀ ਆ।
ਤੇ ਪਾਪਾ ਅੱਜ ਜਾ ਰਹੇ ਨੇਗੇ Bhawanigarh. Vlog ਸਟਾਰਟ ਕਰਨ ਤੋਂ ਪਹਿਲਾਂ ਮੰਮਾ ਨੇ ਮੈਨੂੰ ਕਿਹਾ ਸੀਗਾ ਕਿ ਹੈ ਨਾ ਅਨਮੋਲ ਤੂੰ ਇੱਥੋਂ ਨਾ ਕਮਰਾ ਸਾਰਾ ਸੈੱਟ ਕਰ ਦੇ, ਅਤੇ ਮੈਂ ਕਿਹਾ ਚਲੋ ਮੰਮਾ ਠੀਕ ਹੈ, ਮੈਂ ਕਰ ਦੂੰਗੀ। ਉਸ ਤੋਂ ਬਾਅਦ ਮੈਂ vlog ਬਣਾਉਣ ਲੱਗ ਗਈ ਅਤੇ ਬਾਅਦ 'ਚ ਹੈ ਨਾ ਮੰਮਾ ਦੇਖਿਆ ਅੰਦਰ ਆ ਕੇ ਮੰਮਾ ਆਪ ਹੀ ਸੈੱਟ ਕਰੀ ਜਾਂਦੇ ਸੀ। ਫਿਰ ਮੈਂ ਕਿਹਾ ਮੰਮਾ ਤੁਸੀਂ ਕਿਉਂ ਕਰਨ ਲੱਗ ਗਏ? ਮੰਮਾ ਕਹਿੰਦੇ ਚੱਲ ਮੈਂ ਕਰ ਦਿੰਦੀ ਹਾਂ। ਫਿਰ ਮੰਮਾ ਕਹਿੰਦੇ ਤੂੰ ਕਰ ਦੇ। ਫਿਰ ਮੈਂ ਇੱਥੋਂ ਜਿਹੜਾ ਹੈਗਾ ਸੈੱਟ ਕਰਨ ਲੱਗ ਗਈ ਸੀ। ਇੱਥੇ ਦੇਖੋ ਸਿੱਧੂ ਖਾ ਖੂ ਕੇ ਅਤੇ ਕਾਗਜ਼ ਇੱਥੇ ਹੀ ਸੁੱਟ ਦਿੰਦੇ। ਕਈ ਵਾਰੀ ਮੈਂ ਵੀ ਰਾਤ ਨੂੰ ਜਦੋਂ ਹੈ ਨਾ ਭੁਜੀਆ ਖਾਂਦੀ ਹੁੰਦੀ ਹੈਗੀ ਤਾਂ ਇੱਥੇ ਹੀ ਰੱਖ ਦਿੰਦੀ ਹੁੰਦੀ ਹਾਂ, ਕਿਉਂਕਿ ਰਾਤ ਨੂੰ ਮੇਰੇ ਤੋਂ ਹਿੰਮਤ ਨਹੀਂ ਪੈਂਦੀ ਬਾਹਰ ਜਾਣ ਦੀ। ਅਤੇ ਬਸ ਫਿਰ ਇੱਥੋਂ ਮੈਂ ਸਾਰੇ ਆਹ ਰੈਪਰ ਰੂਪਰ ਜਿਹੇ ਚੱਕ ਕੇ ਕੂੜੇ 'ਚ ਸੁੱਟ ਕੇ ਆਈ। ਇੱਥੇ ਪਾਪਾ ਦੇ ਕੱਪੜੇ ਪਏ ਸੀਗੇ ਅਤੇ ਪਾਪਾ ਨੇ ਜਾਣਾ ਸੀਗਾ, ਉਹ ਹੈ ਨਾ ਕੱਪੜੇ ਜਿਹੜੇ ਹੈਗੇ ਮੈਂ ਫਿਰ ਰੱਖ ਤੇ ਸੋਫੇ ਦੇ ਉੱਤੇ। ਇੱਥੋਂ ਸਾਰਾ ਕੰਬਲ ਵਗੈਰਾ ਸੈੱਟ ਕੀਤਾ। ਅਤੇ ਇਹ ਤਾਂ ਜਦੋਂ ਵੀਡੀਓ ਬਣ ਰਹੀ ਸੀ ਨਾ, ਮੈਂ ਇੱਥੇ ਦੇਖ ਰਹੀ ਸੀ ਸਿੱਧੂ ਦੀਆਂ ਹਰਕਤਾਂ ਵੀ ਕਿਵੇਂ ਹੈ ਨਾ, ਕਦੇ ਲਿਟ ਕੇ ਦੇਖ ਰਿਹਾ ਕੰਬਲ 'ਤੇ, ਕਦੇ ਕਿਵੇਂ ਟੀ ਵੀ ਦੇਖ ਰਿਹਾ ਸੀ। ਇਸ ਕਰਕੇ ਤੇ ਟੀ ਵੀ ਦੇ ਮੂਹਰੇ ਖੜ੍ਹਾ ਹੈਗਾ। ਇਹਨੂੰ ਕਿੰਨੀ ਵਾਰੀ ਕਿਹਾ ਕਿ ਪਿੱਛੇ ਬੈਠ ਕੇ ਤੂੰ ਜਿਹੜਾ ਹੈਗਾ ਟੀ ਵੀ ਦੇਖਿਆ ਕਰ, ਪਰ ਇਹਦੀ ਆਦਤ ਹੀ ਬਣ ਗਈ ਹੈ ਮੂਹਰੇ ਖੜ੍ਹਾ ਹੋ ਕੇ ਜਾਂ ਮੂਹਰੇ ਬੈਠ ਕੇ ਟੀ ਵੀ ਦੇਖਦਾ ਹੈਗਾ। ਫਿਰ ਇੱਥੇ ਮੈਂ ਚੱਦਰ ਸੈੱਟ ਕਰ ਰਹੀ ਸੀ। ਦੇਖੋ ਮੈਂ ਨਾ ਸਾਈਡ 'ਤੇ ਗੱਠ ਜਿਹੀ ਬੰਨ੍ਹ ਦਿੰਦੀ ਹੁੰਦੀ ਹਾਂ ਤਾਂ ਕਿ ਜਲਦੀ ਖਿਲਰੇ ਨਾ, ਇਸ ਕਰਕੇ। ਅਤੇ ਬਸ ਫਿਰ ਮੈਂ ਇੱਥੋਂ ਸਾਰੀ ਚੱਦਰ ਜਿਹੜੀ ਹੈਗੀ ਹੈ ਸੈੱਟ ਕਰਤੀ। ਇੱਥੇ ਚੰਗੀ ਤਰ੍ਹਾਂ ਸਿਰਹਾਣੇ ਵਗੈਰਾ ਜਿਹੜੇ ਹੈ ਵਿਛਾ ਤੇ ਅਤੇ ਮੰਮਾ ਚਾਹ ਬਣਾਈ ਜਾਂਦੇ ਸੀਗੇ ਰਸੋਈ 'ਚ। ਅਤੇ ਬਸ ਹੁਣ ਮੰਮਾ ਚਾਹ ਲੈ ਕੇ ਆਉਣਗੇ, ਹੁਣ ਅਸੀਂ ਪੀਵਾਂਗੇ। ਅਤੇ ਚਾਹ ਜਿਹੜੀ ਹੈਗੀ ਉਹ ਬਣ ਗਈ ਸੀ। ਹੁਣ ਮੈਂ, ਮੰਮਾ ਅਤੇ ਸਿੱਧੂ ਬੈਠ ਕੇ ਇੱਥੇ ਚਾਹ ਪੀ ਰਹੇ ਸੀ। ਅਤੇ ਇਹਨੂੰ ਦੇਖੋ, ਇਹ ਚਾਹ ਪੀਂਦੇ ਵਕਤ ਵੀ ਹੈ ਨਾ ਟਿੱਕੇ ਨਹੀਂ ਬੈਠ ਸਕਦਾ, ਕਿਹੜੀਆਂ ਹਰਕਤਾਂ ਜਿਹੀ ਕਰ ਰਿਹਾ ਸੀ। ਅਤੇ ਉੱਧਰ ਸਾਨੂੰ ਪਾਪਾ ਹੱਸੀ ਕਢਾਈ ਜਾਂਦੇ ਸੀਗੇ ਅਤੇ ਹੈ ਨਾ ਬਾਹਲੀ ਜ਼ਿਆਦਾ ਮਸਤੀ ਕਰਦੇ ਸਿੱਧੂ ਤਾਂ ਜੰਮੀ ਨਹੀਂ ਟਿਕਦਾ ਹੈ। ਦੇ ਨਾਲ ਨਾਲ ਅਸੀਂ ਦੇਖ ਰਹੇ ਸੀਗੇ ਮੂਵੀ, ਅਤੇ ਮੂਵੀ ਦਾ ਨਾਮ ਹੈ ਦ ਜੰਗਲ ਬੁੱਕ। ਇਹਦੇ ਵਿੱਚ ਨਾ ਇੱਕ ਬੱਚਾ ਹੁੰਦਾ ਜਿਹੜਾ ਜੰਗਲ ਦੇ ਵਿੱਚ ਰਹਿੰਦਾ ਹੁੰਦਾ ਅਤੇ ਉਹਦੇ ਮਗਰ ਨਾ ਇੱਕ ਟਾਈਗਰ ਪਿਆ ਹੁੰਦਾ ਹੈਗਾ, ਮਤਲਬ ਉਹਦਾ ਸ਼ਿਕਾਰ। ਅਤੇ ਇਹਦੇ ਉੱਤੇ ਇੱਕ ਕਾਰਟੂਨ ਵੀ ਬਣਿਆ ਹੋਇਆ ਮੋਗਲੀ, ਜਿਹੜਾ ਕਿ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ। ਮੰਮਾ ਹੋਰੇ ਹੁਣ ਜਾ ਰਹੇ ਨੇ ਦਵਾਈ ਲੈਣ ਤੇ ਮੰਮਾ ਹੋਰੇ ਦਵਾਈ ਲੈ ਕੇ ਆ ਗਏ ਨੇ। ਖੜ ਜਾਓ, ਖੜ ਜਾਓ ਇੱਕ ਮਿੰਟ।
ਲੈ ਆਂਦੀ ਦਵਾਈ?
ਟਾਈਮ ਹੀ ਬਹੁਤ ਲਾਤਾ ਉੱਥੇ, ਮਰੀਜ਼ ਵਾਲੇ ਸੀ।
ਅੱਛਾ।
ਸਿੱਧੂ ਰੋਂਦਾ ਸੀ?
ਹੋਰ ਸਿੱਧੂ ਅੰਦਰ ਬੈਠਾ ਰੋਈ ਜਾਂਦਾ ਸੀ।
ਕਿਉਂ?
ਫੋਨ ਨਹੀਂ ਲੈ ਲਿਆ ਤਾਂ ਮੈਂ ਦੇਖੀ ਜਾਂਦਾ ਸੀ ਇਹ।
ਐ ਥੋੜੀ ਰੋਈਦਾ ਹੁੰਦਾ।
ਨਹੀਂ, ਪਾਪਾ ਨੇ ਮਾਰਿਆ ਨਹੀਂ ਸੀਗਾ, ਉਦੋਂ ਰੋਂਦਾ ਸੀ।
ਚਲ ਆ ਜਾ,
ਮਾਰੇ ਤਾਂ ਕਦੋਂ ਦਾ ਹੋਇਆ ਪਾਪਾ ਨੇ ਤੈਨੂੰ?
ਚਲ ਆ ਜਾ।
ਉਧਰ ਹੋਰ ਰੋਈ ਜਾਂਦਾ ਉਹਦਾ ਤਾਂ ਇਹ।
ਉਹ ਕਿੰਨਾ ਰੋਜ਼ ਹੀ ਜਾਂਦਾ। ਜਾਂਦੇ ਹੋਏ ਮਾਰਿਆ ਸੀ।
ਦਵਾਈ ਫੜਾ ਦੇ, ਫਿਰ ਮੈਂ ਲੈ ਲੂੰਗੀ ਕਰਾ ਕੇ।
ਲੈ ਲਾ ਕਰ ਹੁਣ ਅੰਦਰ ਰੈਸਟ ਕਰ।
ਹਾਂ।
ਹੁਣੇ ਆਏ ਤੁਸੀਂ ਦਵਾਈ ਲੈ ਕੇ?
ਹੂੰ।
ਹੋਰ ਹੁਣੀ ਆਈ ਨੇ ਦਵਾਈ ਲੈ ਕੇ।
ਆ ਜਾ।
ਤੈਨੂੰ ਵੀ ਲੈ ਜਾਂਦੇ, ਤੂੰ ਉੱਥੇ ਕੀ ਕਰਨਾ ਸੀ?
ਪਾਣੀ ਲੈ ਲਓ, ਬਾਹਰਲੀ ਲਾਈਟ ਬੰਦ ਕਰ ਦੇਣਾ। ਚੱਲ।
ਕਰ ਦਿੰਨੀ ਆ। ਮੰਮਾ ਕੀ ਕਰੀ ਜਾਂਦੇ ਆ?
ਮਮਾ,
ਆਟਾ ਗੁੰਨ ਕੇ ਹਟੀ ਸੀ।
ਆਟਾ ਗੁੰਨ ਕੇ ਮੈਂ ਬਣਾਵਾਂ ਅੱਜ ਰੋਟੀ?
ਨਾ ਕਰ ਤੂੰ ਸ਼ਰਾਰਤਾਂ। ਹਾਂ,
ਬਣਾਵਾਂ ਅੱਜ ਰੋਟੀ ਮੈਂ?
ਮੰਮਾ ਜੀ, ਇੱਕ ਮਿੰਟ ਰੁਕੋ।
ਰੋਟੀ ਤਾਂ ਬਣਾ ਲੂ, ਨਾਲ ਰਲਾ ਦੀ ਤੂੰ।
ਮੰਮਾ, ਇੱਕ ਮਿੰਟ ਰੁਕੋ ਤਾਂ ਸਹੀ।
ਠੀਕ ਹੈ।
ਇੱਕ ਤਾਂ ਸਿੱਧੂ ਨੂੰ ਲੈ ਜਾ ਅੰਦਰ, ਮੇਰਾ ਤਾਂ ਸਿਰ ਅੱਗੇ ਦੁਖਦਾ ਗਾ ਨਾ।
ਇਹ ਤਾਂ ਨਾ ਹਾਂ, ਹੁਣ ਕੀ ਦਿੱਕਤ ਹੋ ਗਈ ਬਈ?
ਜਾ ਚੱਲ।
ਜਾ ਚੱਲ, ਦੱਸ ਕੀ ਹੋ ਗਿਆ?
ਕਹਿਣਾ ਸੁਣ ਲਿਆ ਕਰ ਨਾ ਪੁੱਤ ਮੈਂ।
ਕੋਈ ਨਹੀਂ, ਚੱਲਣਾ ਮੈਂ ਹੁਣ ਅੰਦਰ।
ਐ ਨਾ ਕਰਿਆ ਕਰ, ਉਰੇ ਆ, ਇੱਧਰ ਆ।
ਹੁਣੇ ਨਾਲੇ ਆ ਕੇ ਗਿਆ ਪਹਿਲਾਂ ਥੋੜੀ ਦੇਰ।
ਹੋਰ ਫਿਰ ਸਿਰ ਅੱਗੇ ਦੁਖਦਾ, ਹਟਦਾ ਹੀ ਨਹੀਂ ਹੈਗਾ, ਕਦੀ ਕੁਛ ਕਦੀ ਕੁਛ। ਹੋਰ ਤੇਰੇ ਪਾਪਾ ਦੇ ਸੌਂ ਕੇ ਜਾਣਾ ਕੈਂਸਲ ਹੋ ਗਿਆ, ਕਹਿੰਦੇ ਸਵੇਰੇ ਜਾਊਂਗਾ ਮੈਂ ਪੇਪਰ ਨੂੰ।
ਹੋਰ ਅਸੀਂ ਵੀ ਨਾਲ ਜਾਣਾ ਸੀ ਪਾਪਾ ਦੇ ਹਨਾ Bhawanigarh. ਮੈਂ ਤੁਹਾਨੂੰ ਦੱਸਿਆ ਸੀ ਪਾਪਾ ਜਾ ਰਹੇ ਨੇ। ਉਦੋਂ ਤਾਂ ਐ ਸੀਗਾ ਵੀ ਹਨਾ ਪਾਪਾ ਜਾ ਰਹੇ ਸੀਗੇ, ਪਰ ਹੁਣ ਫਿਰ ਅਸੀਂ ਵੀ ਨਾਲ ਜਾਣਾ ਸੀ।
ਹੋਰ
ਮੰਮਾ ਦੀ ਤਬੀਅਤ ਠੀਕ ਨਹੀਂ ਸੀਗੀ, ਫਿਰ ਪਾਪਾ ਕਹਿੰਦੇ ਕੱਲ੍ਹ ਨੂੰ ਮੈਂ ਹਾਂ ਦਵਾਈ ਹਾਂ ਦਵਾਈ ਦਵਾ ਕੇ ਮੰਮਾ ਨੂੰ ਕੱਲ੍ਹ ਨੂੰ ਮੈਂ ਸਵੇਰੇ ਚਲਾ ਜਾਊਂਗਾ।
ਕਹਿੰਦਾ ਦਵਾਈ ਦਵਾ ਕੇ ਫਿਰ ਸਵੇਰੇ ਦੇਖੂੰਗਾ ਮੈਂ ਸਵੇਰੇ ਜਾਣਾ।
ਇਕੱਲੇ ਪਾਪਾ ਫਿਰ ਜਾਣਗੇ ਕਿ ਮੰਮਾ ਦੀ ਤਾਂ ਤਬੀਅਤ ਠੀਕ ਨਹੀਂ ਹੈਗੀ।
ਸਿੱਧੂ ਇਹਨੂੰ ਕਹਿ ਮੋਹ ਚੱਪਲ ਚੁੱਪਲ ਪਾ ਲਾ, ਦੇਖ ਲੈ ਮੇਰਾ ਕੀ ਹਾਲ ਹੈ।
ਸਿੱਧੂ ਚੱਪਲ ਪਾ ਲਾ ਪਲੀਜ਼, ਕਿਉਂ ਤੰਗ ਕਰੀ ਜਾਂਦਾ?
ਜਰਾਬਾਂ ਤਾਂ ਪਾਈਆਂ ਨੇ।
ਜਰਾਬਾਂ ਕਿਉਂ ਧੋ ਮੰਮ ਧੋਣੀ ਕਹੀ ਨੇ ਫਿਰ?
ਇੱਕਦਮ ਹੀ ਹੋ ਗਿਆ ਫਿਰ ਤਾਂ।
ਉਹ ਫਿਰ ਹਵਾ ਲੱਗ ਗਈ ਹੋਣੀ ਹੈ, ਮੈਨੂੰ ਲੱਗਦਾ ਹਵਾ ਵੜ ਗਈ ਹੋਣੀ।
ਹਮ।
ਮੰਮਾ ਮਿਰਚ ਨੂੰ ਕੀ ਹੋ ਗਿਆ?
ਕਿਹੜੀ ਮਿਰਚੀ? ਇਹ ਤਾਂ ਪਿੱਦੀ ਦੀ ਹੈ ਜਮਾ।
ਤੇ ਵਧੀਆ ਹੀ ਨਹੀਂ ਵਿਚਾਰੀ।
ਇਹ ਵਿਚਾਰੀ ਛੋਟੀ ਰਹਿ ਗਈ, ਇਹਦੀ ਹਾਈਟ, ਇਹਨੂੰ ਕੰਪਲੇਨ ਪੀਣਾ ਚਾਹੀਦਾ ਸੀ।
ਨਹੀਂ, ਇਹ ਤਾਂ ਇੱਕ ਨੰਬਰ ਦੀ ਪਿੱਦੀ ਹੈ, ਪਿੱਦੀ ਪਿੱਦੀ ਦੀ ਪਿੱਦੀ ਦੀ ਹੈ ਇਹ ਤਾਂ, ਪਿੱਦੀ ਦੀ।
ਇੱਕ ਨੰਬਰ ਦੀ ਪਿੱਦੀ।
ਰਸ਼ ਹੀ ਬਹੁਤ ਸੀਗਾ ਬਾਈ ਡਾਕਟਰ ਦੇ।
ਕੱਦੂ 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 ਕੱਦੂ
ਹੋਰ ਟਾਈਮ ਲੱਗ ਗਿਆ ਨਾ ਤੁਹਾਨੂੰ।
ਮੌਸਮ ਜਿਹਾ ਖਰਾਬ ਚੱਲਦਾ ਨਾ ਕਹਿੰਦੇ,
ਪਿੱਦੀ ਪੱਦੀ ਪੱਦੀ।
ਹਾਂ, ਮੈਂ ਤੇ ਸਿੱਧੂ ਘਰੇ ਰਹੇ ਸੀ, ਮੰਮਾ ਹੋਰੇ ਜਾਇਆ ਸੀ ਫਿਰ ਦਵਾਈ ਲੈਣ।
ਕਿੰਨੇ ਜਣੇ ਸੀਗੇ ਸਾਡੇ ਤੋਂ।
ਇਹ ਰੁਕ ਜਾ, ਪਰਾਂ ਪਰਾਂ ਹਟ ਜਾ ਯਾਰ, ਮੈਂ ਸਾਫ ਕਰਾਂ।
ਹਨੇਰਾ ਵੀ ਜਲਦੀ ਹੋ ਜਾਂਦਾ ਨਾ।
ਹੂੰ, ਸਾਢੇ ਕੁ ਛੇ ਵਜੇ ਹੋਣ ਲੱਗ ਜਾਂਦਾ ਹਨੇਰਾ ਹਨਾ, ਮੈਨੂੰ ਲੱਗਦਾ ਛੇ ਕੁ ਛੇ ਵਜੇ ਹੀ।
ਛੇ ਵਜੇ। ਨਾ ਕਰ ਸਿੱਧੂ, ਸੱਟ ਖਾਏਗਾ, ਕਿਉਂ ਨਹੀਂ ਸੁਣਦਾ ਹੁੰਦਾ ਗੱਲ ਨੂੰ ਤੂੰ?
ਸਾਢੇ ਸਾਢੇ ਛੇ ਤਾਂ ਮੈਨੂੰ ਲੱਗਦਾ ਤੁਸੀਂ ਆਏ।
ਇੱਥੇ ਇਕੱਲਾ ਹੀ ਬੈਠਾ ਹੈ।
ਦੇਖ ਯਾਰ, ਤੈਨੂੰ ਪਤਾ ਨਹੀਂ ਮੰਮਾ ਦੀ ਤਬੀਅਤ ਖਰਾਬ ਹੈ, ਤੂੰ ਤੰਗ ਕਰੇਗਾ ਮੰਮਾ ਨੂੰ? ਸਿੱਧੂ ਉੱਤਰ ਜਾ, ਇੱਥੇ ਬੈਠਾ ਪਤਾ ਨਹੀਂ ਕੀ ਖੇਲੀ ਜਾਂਦਾ। ਉੱਥੇ ਇੰਨੀ ਇੰਨੀ ਜਗ੍ਹਾ ਹੈ, ਉੱਥੇ ਖੇਲ ਲਾ।
ਇਹਦੇ ਇੱਥੇ ਹੀ ਰੱਖ ਲੈਣਾ।
ਰਸੋਈ 'ਚ ਚਲਾਉਣ ਵਾਲੀ ਚੀਜ਼ਾਂ ਨੇ ਇਹ।
ਇੱਕ ਮਿੰਟ, ਇੱਧਰ ਆ ਕੇ ਮਾਂ ਦਾ ਖਾਣਾ ਵੀ ਰੱਖ ਲੈਣਾ।
ਨੂੰ ਕਿਹਾ ਨਾ ਸ਼ਰਾਰਤਾਂ ਨਾ ਕਰਿਆ ਕਰ।
ਹੈ ਜਰਾਬ ਤੇ ਵੀ ਲਗਾ ਦੇਂਗੀ, ਕੰਬਲ ਤੇ ਡੋਲਦਾ।
ਦਿਖਾ ਦਿਖਾ ਕਿੱਥੇ।
ਜ਼ਿਆਦਾ ਲੱਗ ਗਈ।
ਕਿ ਨਿਕਲ।
ਨਹੀਂ, ਆ ਲੱਗਿਆ ਇਹਦੇ ਨਾਲ।
ਸਿੱਧਾ ਬੈਠ।
ਬਸ ਬਸ।
ਥੋੜੀ ਜਿਹੀ ਤੈਨੇ ਕੰਬਲ ਤੇ ਵੀ ਡੋਲ ਦਿੱਤੀ।
ਹੋਰ ਤੁਸੀਂ ਤਾਂ ਨਾ ਕੰਮ ਵਧਾਊਗਾ ਬੰਦੇ।
ਹੁਣ ਬੈਠ ਜੀ ਟਿੱਕੇ, ਸੁਣ ਗਿਆ?
ਓਕੇ। ਰਹਿਣ ਦੋ।
ਹੁਣ ਇੱਥੇ ਆਰਾਮ ਨਾਲ ਬਹਿ।
ਇੱਥੇ ਆਰਾਮ ਨਾਲ ਬਹਿ ਜਾ ਹੁਣ ਟਿੱਕੇ, ਹਿੱਲੀ ਨਾ, ਦੇਖ ਸੱਟ ਵੱਜੀ ਹੈ। ਲਿਆਓ ਮੈਂ ਰੜਾ ਦਾ ਨਾਲ ਰੋਟੀਆਂ।
ਹਾਂ।
ਹਾਂ, ਕੋਈ ਨਹੀਂ ਸਿੱਧੂ, ਆਪਾਂ ਬਾਅਦ ਚ ਖੇਲਾਂਗੇ, ਮੈਂ ਕਿਹਾ ਨਾ ਰੋਟੀ ਖਾਣ ਤੋਂ ਬਾਅਦ। ਚੱਲ ਨਾ ਬੋਲ, ਜਾ ਫਿਰ ਇੱਥੇ। ਕਹਿੰਦਾ ਮੈਂ ਵੀ vlog ਤੇਰੇ ਹਨਾ ਨਾਲ ਐਂਡ ਕਰੂੰਗਾ, ਇਸ ਕਰਕੇ ਮੈਨੂੰ ਖੜੀ ਤੋਂ ਨੀਚੇ ਬੈਠਣਾ ਪਏਗਾ। ਚੱਲ, ਤੇ ਅੱਜ ਦਾ vlog ਅਸੀਂ ਇੱਥੇ ਐਂਡ ਕਰਦੇ ਹਾਂ। ਜੇ vlog ਵਧੀਆ ਲੱਗਿਆ ਤਾਂ ਵੀਡੀਓ ਨੂੰ ਅਗਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਲਾਈਕ ਕਰਿਓ, ਸਬਸਕ੍ਰਾਈਬ ਕਰਿਓ।
ਮਿਲਦੇ ਹਾਂ ਜਲਦੀ ਨੈਕਸਟ vlog ਦੇ ਵਿੱਚ, ਉਦੋਂ ਤੱਕ take care and bye bye.
Bye bye.